ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਸ਼ੀਰਾ ਬਣਾਉਣਾ ਸਿਖਾਵਾਂਗੇ, ਜਿਹੜਾ ਕਿ ਸਰਦੀਆਂ ਵਿੱਚ ਸਾਨੂੰ ਜਿਵੇਂ ਆਮ ਤੌਰ ਤੇ ਰੇਸ਼ਾ ਵਗੈਰਾ, ਖਾਂਸੀ, ਜ਼ੁਕਾਮ, ਗਲਾ ਖਰਾਬ ਤੇ ਥੋੜੇ ਠੰਡ ਵਿੱਚ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ, ਉਹ ਅਸੀਂ ਘਰ ਹੀ ਬੜੇ ਸਿੰਪਲ ਤਰੀਕੇ ਨਾਲ, ਮਤਲਬ ਕਿ ਦਸ ਕੁ ਮਿੰਟ ਵੀ ਨਹੀਂ ਲੱਗਣਗੇ ਇਸ ਰੈਸਪੀ ਨੂੰ। ਬਸ ਦੇਖੋ ਜੀ, ਅਸੀਂ ਇੱਕ ਤੋਂ ਡੇਢ ਚਮਚ ਲੈ ਲੈਣਾ ਦੇਸੀ ਘਿਓ। ਦੇਸੀ ਘਿਓ ਜਿੰਨਾ ਅਸੀਂ ਲਾਂਗੇ ਨਾ, ਓਨਾ ਹੀ ਅਸੀਂ ਬੇਸਨ ਲੈਣਾ ਵਾ। ਜਦੋਂ ਦੇਸੀ ਘਿਓ ਗਰਮ ਹੋ ਜਾਏਗਾ ਅੱਛੀ ਤਰ੍ਹਾਂ, ਅੱਛੇ ਤਰੀਕੇ ਨਾਲ, ਤੇ ਫਿਰ ਅਸੀਂ ਉਹਦੇ ਵਿੱਚ ਪਾ ਦੇਣਾ ਬੇਸਨ। ਇਹ ਬੇਸਨ ਵੀ ਜੀ ਡੇਢ ਕੁ ਚਮਚ ਹੈਗਾ, ਜਿਹੜਾ ਅਸੀਂ ਰੈਗੂਲਰ ਸਪੂਨ ਜਿਹੜੇ ਅਸੀਂ ਘਰ ਵਿੱਚ ਯੂਜ਼ ਕਰਦੇ ਨੇ ਆਪਣੇ, ਮਤਲਬ ਕਿ ਖਾਣੇ ਵਗੈਰਾ ਖਾਣ ਵਿੱਚ, ਉਹੀਓ ਹੀ ਸਪੂਨ ਹੈ। ਤੇ ਹੁਣ ਇਹਨੂੰ ਅਸੀਂ ਥੋੜੇ ਜਿਹੇ ਮੀਡੀਅਮ ਸੇਕ ਤੇ ਨਾ ਇਹਨੂੰ ਅੱਛੀ ਤਰ੍ਹਾਂ ਨਾਲ ਲਾਲ ਕਰ ਲਾਂਗੇ। ਉਸ ਤੋਂ ਬਾਅਦ ਜਿਹੜੀ ਜਿਹੜੀ ਚੀਜ਼ਾਂ ਇਹਦੇ ਵਿੱਚ ਪੈਣਗੀਆਂ, ਜਿਵੇਂ ਹਲਦੀ ਹੋ ਗਈ, ਖਸਖਸ ਹੋ ਗਈ, ਬਦਾਮ ਹੋ ਗਿਆ, ਇਹ ਸਾਡੇ ਮਤਲਬ ਕਿ ਜ਼ੁਕਾਮ ਵਗੈਰਾ, ਗਲਾ ਗੁਲਾ ਖਰਾਬ ਹੋਵੇ, ਕੁਝ ਵੀ ਸਾਨੂੰ ਜਿਵੇਂ ਸਰਦੀਆਂ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹ ਸਾਡੀਆਂ ਬਹੁਤ ਹੀ ਘਰ ਦੀ, ਮਤਲਬ ਕਿ ਘਰ ਦੇ ਸਮਾਨ ਤੋਂ ਹੀ ਬਣਨੇ ਵਾਲੀ ਚੀਜ਼ ਹੈ ਔਰ ਸਾਡੀ ਸਿਹਤ ਲਈ ਬਹੁਤ ਵਧੀਆ। ਮਤਲਬ ਕਿ ਜਿਵੇਂ ਸਾਡੇ ਘਰ ਵਿੱਚ ਛੋਟੇ ਬੱਚੇ ਹੁੰਦੇ ਆ ਜਾਂ ਘਰ ਦਾ ਕੋਈ ਵੀ ਬਜ਼ੁਰਗ, ਬਜ਼ੁਰਗ ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਬੱਚੇ, ਬਸ ਸਭ ਬਸ ਸਭ ਲਈ ਮਤਲਬ ਕਿ ਬਹੁਤ ਵਧੀਆ ਚੀਜ਼ ਹੈ ਇਹ। ਤੁਸੀਂ ਜ਼ਰੂਰ ਟਰਾਈ ਕਰਨਾ। ਦੇਖੋ, ਬਸ ਪੰਜ ਮਿੰਟ ਲੱਗਣਗੇ। ਇਹਨੂੰ ਸਲੋ ਫਲੇਮ ਤੇ ਨਾ ਅਸੀਂ ਥੋੜਾ ਜਿਹਾ ਬਰਾਊਨ ਜਿਹਾ ਕਰ ਦੇਣਾ, ਠੀਕ ਹੈ? ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਹਲਦੀ, ਸੁੰਢ, ਖਸਖਸ, ਬਦਾਮ। ਔਰ ਬਸ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਖਸਖਸ ਤੇ ਬਦਾਮ ਨੂੰ ਵੀ ਨਾ ਪਾ ਕੇ ਪੰਜ ਦੋ ਕੁ ਮਿੰਟ ਭੁੰਨ ਲੈਣਾ ਕਿ ਤਾਂ ਕਿ ਉਹਦੇ ਵਿੱਚ ਨਾ ਥੋੜੀ ਮਤਲਬ ਕਿ ਕਰੰਚ ਜਿਹਾ ਆ ਜੇ, ਤਾਂ ਕਿ ਅਸੀਂ ਜਦੋਂ ਸ਼ੀਰਾ ਪੀਵਾਂਗੇ ਤੇ ਸਾਨੂੰ ਉਹਦੇ ਵਿੱਚ ਮਤਲਬ ਕਿ ਉਹਦਾ ਫਲੇਵਰ ਪ੍ਰੋਪਰ ਮਤਲਬ ਕਿ ਸਾਨੂੰ ਮਿਲੇ। ਦੇਖੋ, ਬਸ ਇਹ ਹੋਣੇ ਵਾਲਾ। ਦੇਖੋ ਕਿੰਨੀ ਕੁ ਟਾਈਮ ਲੱਗਿਆ, ਤੁਸੀਂ ਦੇਖੋ ਕਿ ਪੰਜ ਮਿੰਟ ਵੀ ਨਹੀਂ ਲੱਗਣਗੇ ਤੁਹਾਨੂੰ ਇਸ ਰੈਸਪੀ ਲਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬਦਾਮ, ਖਸਖਸ, ਸੁੰਢ, ਹਲਦੀ। ਦੇਖੋ, ਹਲਦੀ ਵੀ ਗਲੇ ਲਈ, ਰੇਸ਼ੇ ਲਈ ਬਹੁਤ ਵਧੀਆ, ਖਸਖਸ, ਪੋਪੀ ਸੀਡਸ, ਇਹ ਸਾਡੇ ਬ੍ਰੇਨ ਲਈ, ਜਿਹੜੇ ਬੱਚੇ ਸਾਡੇ ਪੜ੍ਹਦੇ ਆ ਛੋਟੇ, ਉਹਨਾਂ ਨੂੰ ਪ੍ਰੋਪਰ ਨੀਂਦ ਆਏਗੀ। ਗਲੇ ਵਿੱਚ ਮਤਲਬ ਕਿ ਬ੍ਰੇਨ ਮਤਲਬ ਕਿ ਬ੍ਰੇਨ ਤੋਂ ਲੈ ਕੇ ਮਤਲਬ ਕਿ ਪੂਰੇ ਸਰੀਰ ਲਈ ਸਾਡੇ ਵਾਸਤੇ ਬਹੁਤ ਵਧੀਆ ਇਹ ਚੀਜ਼ ਹੈ ਪੋਪੀ ਸੀਡ, ਜਿਹਨੂੰ ਅਸੀਂ ਖਸਖਸ ਕਹਿੰਦੇ ਆ। ਇਹ ਬਦਾਮ ਹੋ ਗਏ, ਇਹ ਸੁੰਢ ਹੋ ਗਈ, ginger powder, dry ginger powder, ਇਹ ਇਹ ਸ਼ੱਕਰ ਹੈ। ਚਾਹੇ ਤੇ ਤੁਸੀਂ ਇਹਦੇ ਸ਼ੱਕਰ ਪਾ ਸਕਦੇ ਹੋ, ਚਾਹੇ ਗੁੜ ਵੀ ਪਾ ਸਕਦੇ ਹੋ ਤੇ ਚਾਹੇ ਤੁਸੀਂ ਖੰਡ ਵੀ ਪਾ ਸਕਦੇ ਹੋ। ਉਹ ਤੁਹਾਡੀ ਆਪ ਦੀ ਮਤਲਬ ਕਿ ਆਪ ਤੁਸੀਂ ਜੋ ਮਤਲਬ ਕਿ ਲਾਈਕ ਕਰਦੇ ਹੋ ਕਿ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਤਿੰਨਾਂ ਚੀਜ਼ਾਂ 'ਚ ਕੋਈ ਵੀ ਚੀਜ਼ ਪਾ ਸਕਦੇ ਹੋ। ਹੁਣ ਅਸੀਂ ਇਹ ਪਾਵਾਂਗੇ ਖਸਖਸ। ਖਸਖਸ ਦੇ ਨਾਲ ਹੀ ਅਸੀਂ ਪਾ ਦਾਂਗੇ ਬਦਾਮ। ਤੇ ਬਦਾਮ ਦੀ ਕੁਆਂਟੀਟੀ ਸੀ ਜੀ ਪੰਜ ਬਦਾਮ ਸੀਗੇ, ਖਸਖਸ ਸੀਗਾ ਅੱਧਾ ਸਪੂਨ, ਅੱਧਾ ਚਮਚ, ਠੀਕ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦੇਣੀ ਹੈ, ਨਾਲ ਹੀ ਕੀ ਪਾ ਦਾਂਗੇ ਅਸੀਂ? ਹਲਦੀ ਤੇ ਜਿੰਜਰ ਪਾਊਡਰ। ਦੇਖੋ, ਹੁਣ ਇਹ ਥੋੜਾ ਮਤਲਬ ਕਿ ਲਾਲ ਹੋ ਗਿਆ ਨਾ ਸਾਡਾ ਬੇਸਣ। ਹੁਣ ਅਸੀਂ ਪਾ ਦਾਂਗੇ ਇਹਦੇ ਵਿੱਚ ਹਲਦੀ। ਹਲਦੀ ਵੀ ਗਲੇ ਲਈ ਬਹੁਤ ਵਧੀਆ ਹੁੰਦੀ ਹੈ।
ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਸੁੰਢ, ginger powder, dry ginger powder. ਹੁਣ ਅਸੀਂ ਇਹਦੇ 'ਚ ਪਾ ਦਾਂਗੇ ਡਰਾਈ ਜਿੰਜਰ ਪਾਊਡਰ। ਹੁਣ ਅਸੀਂ ਇਹਦੇ 'ਚ ਪਾਤੇ ਖਸ। ਇਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ 'ਚ ਦੋ ਚਮਚ ਹੀ ਸ਼ੱਕਰ। ਚਾਹੇ ਤੁਸੀਂ ਸ਼ੱਕਰ, ਤੁਸੀਂ ਜੋ ਮਰਜ਼ੀ, ਮਤਲਬ ਕਿ ਚਾਹੇ ਸ਼ੱਕਰ, ਚੀਨੀ ਵਗੈਰਾ, ਜੋ ਤੁਹਾਡੀ ਇੱਛਾ ਹੋਵੇ ਉਹ ਪਾ ਸਕਦੇ। ਹੁਣ ਅਸੀਂ ਇਹਦੇ 'ਚ ਪਾਵਾਂਗੇ ਇੱਕ ਗਲਾਸ ਪਾਣੀ। ਪਾਣੀ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ ਵੀ ਜੇ ਤੁਸੀਂ ਪਤਲਾ ਜ਼ਿਆਦਾ ਪੀਣਾ। ਦੇਖੋ, ਜਦੋਂ ਅਸੀਂ ਪਤਲਾ ਮਤਲਬ ਕਿ ਸ਼ੀਰਾ ਪੀਵਾਂਗੇ ਤੇ ਸਾਡੇ ਗਲੇ ਨੂੰ ਮਤਲਬ ਕਿ ਵੀ ਇੱਕ ਟਕੋਰ ਹੋ ਜਾਏਗੀ, ਮਤਲਬ ਕਿ ਜਿਵੇਂ ਸਾਡੇ ਗਲੇ ਦੀਆਂ ਅੰਦਰ ਦਾ ਜਿੰਨਾ ਸਾਰਾ ਸਿਸਟਮ ਹੈ ਨਾ, ਉਹ ਬੜਾ ਮਤਲਬ ਕਿ ਥੋੜਾ ਸਰਦੀਆਂ ਵਿੱਚ ਸਾਨੂੰ ਰਾਹਤ ਜਿਹੀ ਮਿਲੇਗੀ ਕੋਸਾ ਕੋਸਾ ਜਿਹਾ ਜਦੋਂ ਅਸੀਂ ਪੀਵਾਂਗੇ ਇਹਨੂੰ। ਵੈਸੇ ਤੁਸੀਂ ਜਿੰਨਾ ਮਰਜ਼ੀ ਪਤਲਾ ਜਾਂ ਗਾੜ੍ਹਾ, ਉਹ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਕੋਈ ਮਤਲਬ ਕਿ ਜ਼ਿਆਦਾ ਗਾੜ੍ਹਾ ਪਸੰਦ ਕਰਦਾ ਹੈ ਤੇ ਤੁਸੀਂ ਅੱਧਾ ਗਲਾਸ ਪਾਣੀ ਪਾ ਸਕਦੇ ਹੋ, ਤੇ ਜੇ ਤੁਸੀਂ ਮਤਲਬ ਕਿ ਜ਼ਿਆਦਾ ਪਤਲਾ ਅੱਛਾ ਮਤਲਬ ਕਿ ਤੁਹਾਨੂੰ ਪਸੰਦ ਹੈ ਤੇ ਫਿਰ ਤੁਸੀਂ ਉਹਨੂੰ ਥੋੜਾ ਜਿਹਾ ਵੱਧ ਪਾਣੀ ਪਾ ਕੇ, ਮਤਲਬ ਕਿ ਅੱਧਾ ਗਲਾਸ ਵੀ ਪਾ ਸਕਦੇ ਹੋ, ਪੌਣਾ ਗਲਾਸ ਵੀ ਪਾ ਸਕਦੇ ਹੋ ਤੇ ਫੁੱਲ ਗਲਾਸ ਵੀ ਪਾ ਸਕਦੇ ਹੋ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਪਸੰਦ ਕਰਦੇ ਹੋ। ਸੋ ਦੇਖੋ, ਸਾਡੀ ਇਹ ਰੈਸਪੀ ਕਿੰਨਾ ਕੁ ਹਾਰਡਲੀ ਮਤਲਬ ਕਿ ਪੰਜ ਮਿੰਟ ਵੀ ਨਹੀਂ ਲੱਗੇ ਹੋਣਗੇ, ਪਰ ਲੇਕਿਨ ਇਹ ਤੁਸੀਂ ਆਪ ਵੀ ਬਣਾ ਕੇ ਪੀਵੋ ਤੇ ਆਪਣੇ ਬੱਚਿਆਂ ਨੂੰ ਵੀ ਦਿਓ। ਹੈਲਦੀ, ਮਤਲਬ ਕਿ ਗਰਮ ਸਰਦੀਆਂ ਦਾ ਕਹਿ ਲਓ ਕਿ ਬੂਸਟਰ ਕਹਿ ਲਓ, ਡਰਿੰਕ ਕਹਿ ਲਓ ਤੁਸੀਂ ਉਹਨੂੰ, ਹੌਟ ਡਰਿੰਕ, ਜਿਵੇਂ ਚਾਕਲੇਟ ਡਰਿੰਕ ਵਗੈਰਾ ਸਾਡੇ ਬੱਚੇ ਪੀਂਦੇ ਆ, ਉਹਦੇ ਨਾਲ ਨਾਲ ਤੁਸੀਂ ਇਹ ਵੀ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਘਰ ਬਣਾ ਕੇ ਦੇ ਸਕਦੇ ਹੋ। ਸੋ ਜੀ, ਇਹ ਰੈਡੀ ਹੈ, ਇਹ ਦੇਖੋ ਤੁਸੀਂ।